ਸ਼੍ਰੀ ਅਕਾਲ ਤਖ਼ਤ ਸਾਹਿਬ, ਸਿੱਖ ਪੰਥ ਦੀ ਸਿਰਮੌਰ ਸੰਸਥਾ, ਕਾਲ ਤੋਂ ਰਹਿਤ ਪਰਮਾਤਮਾ ਦਾ ਸਿੰਘਾਸਨ, ਸਿੱਖਾਂ ਦੀ ਪੋਲੀਟੀਕਲ ਅਤੇ ਰੂਹਾਨੀਅਤ ਵਿਚਾਰਧਾਰਾ ਦਾ ਪ੍ਰਤੀਕ। ਅਕਾਲ ਤਖ਼ਤ ਸਾਹਿਬ ਦੀ ਫੰਕਸ਼ਨਿੰਗ ਜਾਂ ਫਿਰ ਇਸ ਦੇ ਕਰਤੱਵ। ਅਕਾਲ ਦੀ ਖੁਦਮੁਖਤਿਆਰੀ, ਅਕਾਲ ਦੀ ਪ੍ਰਭੂਸੱਤਾ, ਅਕਾਲ ਦੀ ਸੋਵਰੈਨਟੀ ਕਿਵੇਂ ਪ੍ਰੈਕਟਿਸ ਕਰਨੀ ਹੈ, ਕਿਵੇਂ ਆਪਣੇ ਜੀਵਨ ਵਿੱਚ ਢਾਲਣਾ ਹੈ। ਸਰਕਾਰ ਦਾ ਇਸ ਉੱਪਰ ਕੋਈ ਵੀ ਇੰਟਰਫੇਰੈਂਸ ਨਹੀਂ ਸੀ। ਉਸ ਸਮੇਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਵੀ ਕੋੜਿਆਂ ਦੀ ਸਜ਼ਾ ਸੁਣਾ ਦਿੱਤੀ ਸੀ। ਇਸ ਲਈ ਕਹਿ ਸਕਦੇ ਹਾਂ ਕਿ ਅਕਾਲ ਤਖ਼ਤ ਸਾਹਿਬ ਦੀ ਉਸ ਸਮੇਂ ਕਿੰਨੀ ਮਹਾਨਤਾ ਸੀ। ਅਕਾਲ ਤਖ਼ਤ ਸਾਹਿਬ ਕਿਸੇ ਸਟੇਟ, ਭਾਸ਼ਾ, ਪਾਰਟੀ ਆਧਾਰਿਤ ਨਹੀਂ ਹੈ, ਸੁਤੰਤਰ ਹੈ। ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਹੋਂਦ ਵਿੱਚ ਆਈਆਂ ਤਾਂ ਇਹਨਾਂ ਦੀ ਅਰਦਾਸ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਪਰ ਕੀਤੀ ਗਈ ਸੀ। ਇਹ ਦੋਨੋਂ ਸੰਸਥਾਵਾਂ ਸਿੱਖਾਂ ਦੇ ਪੋਲੀਟੀਕਲ ਰਾਈਟਸ ਨੂੰ ਰੀਪਰੈਜ਼ੈਂਟ ਕਰਨ ਵਾਸਤੇ ਬਣਾਈਆਂ ਗਈਆਂ ਸਨ।